ਸ਼ੂਗਰ ਚੀਨੀ ਨਾਲ ਹੁੰਦੀ ਹੈ ਜਾਂ ਗਲਤ ਖਾਣ ਪੀਣ ਨਾਲ?
ਦੇਖੋ, ਚੀਨੀ ਤਾਂ ਅੱਜ ਤੋਂ 100 ਸਾਲ ਪਹਿਲਾਂ ਵੀ ਲੋਕ ਖਾਂਦੇ ਸੀਗੇ। ਗੱਲ ਇਹ ਆ ਵੀ ਉਹ ਤੁਹਾਡੀ ਖੁਰਾਕ ਦੇ ਵਿੱਚ ਕੈਮੀਕਲ ਕਿੰਨਾ ਤੇ ਤੁਸੀਂ ਆਪਣੀ ਖੁਰਾਕ, ਖਾਧੀ ਹੋਈ ਖੁਰਾਕ ਨੂੰ ਹਜਮ ਕਿੰਨਾ ਕੁ ਕਰਦੇ ਹੋ, ਹਨਾ? ਤੁਸੀਂ ਆਪਣੇ ਚਿਹਰੇ ਨੂੰ ਤੁਰਦਿਆਂ ਨੂੰ ਗਰਮੀ ਆ ਰਹੀ ਹੈ, ਇਹ ਸ਼ੂਗਰ ਨਿਕਲ ਰਿਹਾ ਬਾਹਰ, ਠੀਕ ਹੈ ਜੀ, ਇਹ ਸ਼ੂਗਰ ਬਾਹਰ ਨਿਕਲ ਰਿਹਾ ਹੈ।
ਗਰਮੀ ਆ ਰਹੀ ਹੈ, ਬਿਲਕੁਲ। ਅੱਛਾ, ਇਹ ਸ਼ੂਗਰ ਬਾਹਰ ਨਿਕਲ ਰਿਹਾ।
ਇਹੀ ਅਸੀਂ ਕੱਢਣਾ ਬੰਦ ਕਰਤਾ। ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਦੇ ਆ ਰਹੇ ਹਾਂ ਵੀ 2-2 3-3 ਕਿਲੋ ਜਲੇਬੀਆਂ ਜਿਹੜੀਆਂ ਵਿਆਹਾਂ 'ਚ ਇਕੱਠੀਆਂ ਖਾ ਜਾਂਦੇ ਸੀ, ਠੀਕ ਹੈ।
ਇਕੱਠੀਆਂ ਹੀ ਖਾ ਜਾਂਦੇ ਸੀ, ਬਿਲਕੁਲ।
ਉਸ ਟਾਈਮ ਸ਼ੂਗਰ ਕਿੱਥੇ ਸੀਗੀ? ਉਸ ਟਾਈਮ ਤਾਂ ਸ਼ੂਗਰ ਦਾ ਨਾਂ ਨਿਸ਼ਾਨ ਨਹੀਂ ਸੀ, ਹੁੰਦੀ ਨਹੀਂ ਸੀ ਕਿਸੇ ਨੂੰ। ਫਿਰ ਹੁਣ ਕਿਉਂ ਹੈ?
ਹਾਂ।
ਕਿਉਂਕਿ ਹੁਣ ਅਸੀਂ ਆਪਣੇ ਸਰੀਰ ਦੇ ਰੋਮ ਬੰਦ ਕਰ ਲਏ, ਸਾਨੂੰ ਪਸੀਨਾ ਤਾਂ ਆਉਂਦਾ ਹੀ ਨਹੀਂ ਹੈਗਾ, ਨਾ ਅਸੀਂ ਪਾਣੀ ਪੀਣਾ, ਕਿਉਂਕਿ ਪਾਣੀ ਪਿਆਸ ਤੁਹਾਨੂੰ ਉਦੋਂ ਹੀ ਲੱਗੂਗੀ ਖੁੱਲ੍ਹ ਕੇ ਜਦੋਂ ਤੁਹਾਡਾ ਜਿਹੜਾ ਤੁਸੀਂ ਆਪਣਾ ਪੂਰੇ ਸਰੀਰ ਨੂੰ ਰੱਜ ਕੇ ਕੰਮ ਕਰੋਗੇ ਜਾਂ ਤੁਸੀਂ ਸਰੀਰ ਨੂੰ ਆਪਣੇ ਵਾਹੋਗੇ।
ਹੂੰ ਹੂੰ
ਅੱਜ ਕੱਲ੍ਹ ਰਸੋਈਆਂ ਦੇ ਵਿੱਚ ਵੀ ਲੋਕਾਂ ਨੇ ਪਹਿਲਾਂ ਪੱਖੇ ਲਾਏ ਸੀ, ਹੁਣ ਏਸੀ ਲੱਗਣ ਲੱਗ ਗਏ। ਤੁਸੀਂ ਕਹਿ ਲਓ ਵੀ ਜਿਹੜਾ ਇਨਸਾਨ ਰੋਟੀ ਪਕਾਉਣ ਸਮੇਂ ਵੀ ਆਪਣਾ ਪਸੀਨਾ ਨਹੀਂ ਬਾਹਰ ਕੱਢ ਸਕਦਾ, ਉਹਨੂੰ ਤਾਂ ਫਿਰ ਬਿਮਾਰੀਆਂ ਲੱਗਣੀਆਂ ਮੇਰੇ ਹਿਸਾਬ ਨਾਲ ਤਾਂ ਜੀ ਜਾਇਜ਼ ਨੇ, ਹਨਾ?
ਬਿਲਕੁਲ।
ਕੁਦਰਤ ਦੇ ਆਪਾਂ ਜੇ ਅਸੂਲ ਨਾਲ ਚੱਲੀਏ ਤਾਂ ਇੱਕ ਜਾਇਜ਼ ਹੈ
ਤਾਂ ਬਿਲਕੁਲ ਲੋਕ ਤੁਹਾਨੂੰ ਵੀ ਗਲਤ ਕਹਿੰਦੇ ਨੇ।
ਜੀ।
ਉਹ ਕਹਿੰਦੇ ਨੇ ਕਿ ਨਹੀਂ, ਜਗਰੂਪ ਸਿੰਘ ਭੰਗੂ ਤਾਂ ਐਵੇਂ ਹੀ ਬੋਲੀ ਜਾਂਦਾ, ਚਾਹ ਦੇ ਤਾਂ ਜਿਵੇਂ ਬੈਰੀਓ ਪੈ ਗਿਆ।
99% ਲੋਕ ਚਾਹ ਦੇ ਕੱਪ ਤੋਂ ਬਿਨਾਂ ਨਹੀਂ ਉੱਠਦੇ, ਬੈੱਡ ਟੀ ਕਹਿੰਦੇ, ਉਹਨੂੰ ਪਤਾ ਨਹੀਂ ਕਿੱਡਾ ਕੁ ਜ਼ਿਆਦਾ ਉਹਨਾਂ ਨੂੰ ਰੋਗ ਲੱਗਿਆ ਹੋਇਆ।
ਹੂੰ ਜੇ ਚਾਹ ਪੀ ਰਿਹਾ ਬੰਦਾ, ਉਹ ਜ਼ਹਿਰ ਪੀ ਰਿਹਾ।
ਸਾਨੂੰ ਪਤਾ ਸਾਡੇ ਗੁਰਬਾਣੀ ਨੇ, ਸਾਡੀ ਨੇ, ਸਾਡੇ ਗੁਰੂਆਂ ਪੀਰਾਂ ਨੇ ਕਿਹਾ ਵੀ ਚਾਹ ਜ਼ਹਿਰ ਹੈ, ਕਿਉਂਕਿ ਜਿਹੜੀ ਚੀਜ਼ 'ਚ ਕੈਫੀਨ ਆ ਗਈ, ਜਿਹੜੀ ਚੀਜ਼ 'ਚ ਨਸ਼ਾ ਆ ਗਿਆ, ਉਹ ਜ਼ਹਿਰ ਹੈ।
ਹਾਂ,
ਨੇ ਉਹਨਾਂ ਨੂੰ ਘੇਰਿਆ ਹੋਇਆ
ਟੈਨਸ਼ਨ ਕਿੰਨਾ ਕੁ ਪ੍ਰਭਾਵ ਪਾਉਂਦੀ ਹੈ ਇੱਕ ਸ਼ੂਗਰ ਮਰੀਜ਼ ਦੇ ਉੱਤੇ?
ਜੀ। ਟੈਨਸ਼ਨ ਸਭ ਤੋਂ ਵੱਧ ਜਿਹੜੀ ਅਸਲ ਦੇ ਵਿੱਚ ਸ਼ੂਗਰ ਪੈਦਾ ਕਰਦੀ ਹੈ, ਕੌਣ ਕਰਦੀ ਹੈ?
ਹੂੰ
ਟੈਨਸ਼ਨ ਪੈਦਾ ਕਰਦੀ ਹੈ। ਦੂਜੇ ਨੰਬਰ ਤੇ ਤੁਹਾਡੇ ਸਰੀਰ ਦੀ ਖੁਰਾਕ ਹੈ। ਤੀਜੇ ਨੰਬਰ ਤੇ ਤੁਸੀਂ ਇਹ ਆ ਵੀ ਸਰੀਰ ਨੂੰ ਆਪਣੇ ਨੂੰ ਵਰਤਦੇ ਕਿੰਨਾ ਕੁ, ਕਿੰਨਾ ਕੁ ਤੋਂ ਕੰਮ ਲੈਂਦੇ ਹੋ, ਤੀਜੇ ਨੰਬਰ ਤੇ ਉਹ ਜਾ ਕੇ ਆਉਂਦਾ।
ਹੂੰ
ਸਭ ਤੋਂ ਪਹਿਲਾਂ ਤੁਹਾਡਾ ਕੀ ਹੈ ਵੀ ਤੁਹਾਡਾ ਮਾਨਸਿਕ ਜਿਹੜਾ ਤਣਾਅ ਹੈ, ਤੁਹਾਡਾ ਨਰਵਸ ਸਿਸਟਮ ਕਿੰਨਾ ਕੁ ਜ਼ਿਆਦਾ ਡੈੱਡ ਕਰਤਾ ਤੁਹਾਡੀ ਟੈਨਸ਼ਨ ਨੇ, ਤੁਹਾਡੀ ਸਟ੍ਰੈਸ ਨੇ, ਤੁਹਾਡੇ ਤਣਾਅ ਨੇ, ਉਹ ਚੀਜ਼ ਮੈਟਰ ਕਰਦੀ ਆ ਤੁਹਾਡੀ, ਬਿਲਕੁਲ ਮੈਟਰ ਕਰਦੀ ਹੈ ਜੀ।
ਉਹ ਬਹੁਤ ਜ਼ਿਆਦਾ ਮੈਟਰ ਕਰਦੀ ਹੈ ਇਸ ਚੀਜ਼ ਦੇ ਵਿੱਚ।
ਸਾਡੇ 99% ਲੋਕ ਨੇ ਜਿਹੜੇ ਠੀਕ ਹੋਣਾ ਹੀ ਨਹੀਂ ਚਾਹੁੰਦੇ। ਉਹ ਕਹਿੰਦੇ ਨੇ ਵੀ ਸਾਡਾ ਦਵਾਈਆਂ ਤੋਂ ਵੱਡਾ ਜਿਹੜਾ ਕੋਈ ਸਹਾਰਾ ਹੀ ਨਹੀਂ ਹੈਗਾ, ਕਿਉਂਕਿ ਉਹ ਲੋਕ ਠੀਕ ਹੀ ਨਹੀਂ ਹੋਣਾ ਚਾਹੁੰਦੇ, ਕਿਉਂਕਿ ਉਹ ਕਸਰਤ ਨਹੀਂ ਕਰਨਾ ਚਾਹੁੰਦੇ, ਨਾ ਉਹ ਚੰਗਾ ਖਾਣਾ ਖਾਣਾ ਚਾਹੁੰਦੇ ਨੇ।
ਹੂੰ ਹੂੰ
ਮਾੜੀਆਂ ਖੁਰਾਕਾਂ ਉਹਨਾਂ ਨੂੰ ਸਵੇਰੇ ਉੱਠਦੀਆਂ ਚਾਹੀਦੀਆਂ।
ਹਾਂ
ਸ਼ੂਗਰ ਆਪਾਂ ਕਹਿੰਦੇ, ਮੈਂ ਕਹਿੰਦਾ ਵੀ ਕੋਈ ਵੱਡੀ ਬਿਮਾਰੀ, ਇਹਨਾਂ ਨੂੰ ਬਿਨਾਂ ਦਵਾਈਆਂ ਤੋਂ ਆਪਾਂ ਠੀਕ ਕਰ ਸਕਦੇ ਹਾਂ, ਬਿਨਾਂ ਦਵਾਈਆਂ ਤੋਂ, ਬਿਨਾਂ ਦਵਾਈਆਂ ਤੋਂ।
ਹਾਂ, ਬਿਨਾਂ ਦਵਾਈਆਂ ਤੋਂ,
ਕੋਈ ਕਹਿ ਦੂਗਾ ਇਹ ਡਾਕਟਰ? ਕੋਈ ਡਾਕਟਰ ਨਹੀਂ ਕਹਿੰਦਾ। ਪਰ ਡਾਕਟਰ ਗੱਲ ਕੀ ਹੈ, ਡਾਕਟਰ ਅਸਲੀਅਤ ਸੱਚ ਦੱਸਦੇ ਨਹੀਂ ਵੀ ਠੀਕ ਹੋਣਾ ਕਿਵੇਂ ਹੈ।
ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇਹ ਸਾਡੇ ਕੋਲੇ ਆਉਂਦੇ ਰਹਿਣ, ਸਾਡੀਆਂ ਦਵਾਈਆਂ ਵਿਕਦੀਆਂ ਰਹਿਣ।
ਸਾਡੇ ਕੋਲ ਆਉਂਦੇ ਹਨ, ਕਿਉਂਕਿ ਡਾਕਟਰ ਜਿਹੜਾ ਹੈਗਾ ਮਰੀਜ਼ ਨੂੰ ਆਪਣਾ ਗਾਹਕ ਮੰਨਦਾ, ਰੱਬ ਤੋਂ ਤਾਂ ਡਰਨੋਂ ਹਟੇ ਗਿਆ ਡਾਕਟਰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਆਪਾਂ ਜਿਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲੱਗੇ ਆ, ਉਹ ਵਿਸ਼ਾ ਇੰਨਾ ਗੰਭੀਰ ਹੈ ਕਿ ਜੇ ਆਪਾਂ ਮਹੱਲੇ ਦੇ ਵਿੱਚ ਜਾਈਏ ਤੇ ਉਸ ਮਹੱਲੇ ਦੇ ਵਿੱਚ 10 ਘਰ ਹੋਣ ਤਾਂ 10 ਦੇ ਵਿੱਚੋਂ 9 ਘਰ ਐਸੇ ਹੋਣਗੇ ਜਿਹੜੇ ਉਹ ਬਿਮਾਰੀ ਨਾਲ ਪੀੜਤ ਹੋਣਗੇ। ਸ਼ੂਗਰ ਇੱਕ ਐਸੀ ਬਿਮਾਰੀ ਹੈ ਜਿਸ ਨੂੰ ਲੱਭਣਾ ਨਹੀਂ ਪੈਂਦਾ, ਉਹ ਖੁਦ ਚੱਲ ਕੇ ਤੁਹਾਡੇ ਘਰੇ ਆ ਜਾਂਦੀ ਹੈ। ਉਹ ਇਹ ਆ ਜਾਂਦੀ ਹੈ ਜੇ ਤੁਸੀਂ ਸਹੀ ਖਾਣ ਪੀਣ ਨਹੀਂ ਕਰਦੇ, ਸਹੀ ਢੰਗ ਨਾਲ ਰਹਿੰਦੇ ਨਹੀਂ, ਸਹੀ ਸਮੇਂ ਤੇ ਖਾਂਦੇ ਨਹੀਂ, ਤੇ ਇੱਕ ਸਭ ਤੋਂ ਬੜਾ ਵਹਿਮ ਹੈ ਕਿ ਚੀਨੀ ਨਾਲ ਸ਼ੂਗਰ ਹੁੰਦੀ ਹੈ। ਇਹ ਵੀ ਆਪਾਂ ਵਹਿਮ ਅੱਜ ਤੁਹਾਡਾ ਕੱਢਾਂਗੇ ਕਿ ਭਾਈ ਜਿਹੜੇ ਜਿਹੜੇ ਚੀਨੀ, ਸਫੇਦ ਚੀਨੀ ਖਾਂਦੇ ਨੇ, ਉਹਦੇ ਨਾਲ ਸ਼ੂਗਰ ਹੁੰਦੀ ਹੈ ਕਿ ਇਕੱਲੀ ਚੀਨੀ ਨਾਲ ਹੁੰਦੀ ਹੈ ਜਾਂ ਕਿ ਭਾਈ ਜਿਹੜੀਆਂ ਚੀਜ਼ਾਂ ਆਪਾਂ ਸਮੇਂ ਸਿਰ ਨਹੀਂ ਖਾਂਦੇ ਕਿ ਉਹਦੇ ਨਾਲ ਹੁੰਦੀ ਹੈ। ਸਾਰੀ ਗੱਲਬਾਤ ਕਰਾਂਗੇ। ਡਾਕਟਰ ਜਗਰੂਪ ਸਿੰਘ ਭੰਗੂ ਜੀ ਸਾਡੇ ਨਾਲ ਨੇ, ਸਵਾਗਤ ਕਰਦੇ ਹਾਂ ਸਰ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਸਿਹਤ ਕਿੱਦਾਂ?
ਬਹੁਤ ਵਧੀਆ ਜੀ, ਬਹੁਤ ਵਧੀਆ।
ਅੱਜ ਕੁਦਰਤ ਦੀ ਬੁੱਕਲ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਆਲੇ ਦੁਆਲੇ ਕੁਦਰਤ ਦਾ ਮਾਹੌਲ ਆ ਬੜਾ ਸੋਹਣਾ, ਆਪਾਂ ਵੇਖ ਸਕਦੇ ਹਾਂ।
ਜੀ। ਜੀ।
ਲੋਕ ਇਹ ਤੋਂ ਟੁੱਟ ਚੁੱਕੇ ਨੇ।
ਬਿਲਕੁਲ।
ਉਹਨਾਂ ਨੂੰ ਇੰਜ ਲੱਗਦਾ ਕਿ ਸ਼ਾਇਦ ਏਸੀਆਂ ਦੇ ਵਿੱਚ ਰਹਿ ਕੇ ਹੀ ਚੰਗੀ ਹਵਾ ਦਾ ਜਿਹੜਾ ਆਨੰਦ ਮਾਣਿਆ ਜਾ ਸਕਦਾ ਹੈ।
ਜੀ ਜੀ, ਗੱਲ ਕਹਾਣੀ ਇਦਾਂ ਹੋ ਗਈ ਜੀ, ਦੇਖੋ ਕੁਦਰਤ ਆ ਨਾ ਜਿਹੜੀ ਕੁਦਰਤ ਆ, ਕੁਦਰਤ ਚਾਹੁੰਦੀ ਆ ਵੀ ਇਨਸਾਨ ਆ ਜਿਹੜਾ ਮੇਰੇ 'ਚ ਵਿਲੀਨ ਹੋ ਕੇ ਰਹੇ, ਮੇਰੇ 'ਚ ਰਚ ਕੇ ਰਹੇ। ਪਰ ਅੱਜ ਦਾ ਇਨਸਾਨ ਹੈ ਕੁਦਰਤ ਲਈ ਸੁੱਖਾਂ, ਤੁਸੀਂ ਆਪਾਂ ਗੁਰੂ ਘਰ ਜਾ ਕੇ ਸੁੱਖਾਂ ਸੁੱਖਦੇ ਆ, ਸੁੱਖਾਂ ਕਿਸ ਚੀਜ਼ ਲਈ ਸੁੱਖਦੇ ਆ? ਸਾਡੇ ਕੋਠੀ ਵੱਡੀ ਪੈ ਜਾਵੇ, ਸਾਡਾ ਗੱਡੀ ਵੱਡੀ ਲੈ ਲਈਏ, ਅਸੀਂ ਕਦੇ ਇਹ ਸੁੱਖਿਆ ਵੀ ਅਸੀਂ ਸਿਹਤ ਵਧੀਆ ਹੋ ਜਾਵੇ ਸਾਡੀ, ਸਾਡਾ ਚਿਹਰਾ ਚਮਕੇ ਜਾਂ ਸਾਨੂੰ ਤੰਦਰੁਸਤੀ ਮਿਲੇ, ਸਾਨੂੰ ਨੀਂਦ ਵਧੀਆ ਆਵੇ? ਤੁਸੀਂ ਸੋਚਿਆ ਕਦੇ ਵੀ ਇਹ ਕੋਈ ਇਨਸਾਨ ਏਦਾਂ ਸੋਚਦਾ?
ਬਿਲਕੁਲ, ਕਿ ਚੰਗੇ ਵਿਚਾਰ ਆਉਣ। ਹਾਂ,
ਕਿਉਂਕਿ ਜਦ ਇਨਸਾਨ ਆਪਣੇ ਸਿਹਤ ਲਈ ਨਹੀਂ ਕਾਮਨਾ ਕਰਦਾ ਹੈਗਾ ਤਾਂ ਤੁਸੀਂ ਇਹ ਕਹਿ ਲਓ ਵੀ ਸਿਹਤ ਉਹਨੂੰ ਦਿਨ ਪਰ ਦਿਨ ਜਿਹੜੀ ਡੋਬਦੀ ਹੋ ਜਾਊਗੀ, ਡੋਬੂਗੀ ਤਾਂ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਵੀ ਹੋਊਗਾ ਤੇ ਬਿਮਾਰੀਆਂ ਦਾ ਸ਼ਿਕਾਰ ਹੋਊਗਾ ਜੀ।
ਬਿਲਕੁਲ, ਮੈਂ ਇਸੇ ਗੱਲ ਤੇ ਆਉਣ ਲੱਗਿਆ ਸੀਗਾ। ਸ਼ੂਗਰ ਕਹਿੰਦੇ ਹੁਣ ਜੇ ਆਪਾਂ ਲੱਭਣ ਜਾਈਏ ਨਾ ਤਾਂ ਲੱਭਣ ਦੀ ਲੋੜ ਨਹੀਂ ਅੱਜ ਦੇ ਟਾਈਮ 'ਚ। ਸ਼ੂਗਰ ਤੁਹਾਨੂੰ ਆਪੇ, ਜੇ ਤੁਸੀਂ ਸਹੀ ਢੰਗ ਨਾਲ ਨਹੀਂ ਆਪਣੀ ਜੀਵਨ ਚਰਿਆ ਨੂੰ ਸਹੀ ਨਹੀਂ ਕਰ ਪਾ ਰਹੇ ਤਾਂ ਆਪੇ ਘਰੇ ਚੱਲ ਚੱਲ ਕੇ ਆ ਜਾਂਦੀ ਹੈ।
ਬਿਲਕੁਲ, ਜਿਹੜੀ ਸ਼ੂਗਰ ਹੈ ਤੁਹਾਡੇ ਘਰ ਪਈ ਹੈ, ਇਹ ਤੁਸੀਂ ਦੇਖੋ ਆਪਣਾ ਸਹੇੜਿਆ ਹੋਇਆ ਰੋਗ ਹੈ ਇੱਕ, ਹੈ ਨਾ? ਜਿਹੜੀ ਸ਼ੂਗਰ ਹੈਗੀ ਹੈ ਜੀ, ਸ਼ੂਗਰ ਇਹ ਕੋਈ ਬਿਮਾਰੀ ਨਹੀਂ ਹੈਗੀ ਵੀ ਬਹੁਤ ਵੱਡੀ ਤੁਹਾਡੀ ਬਿਮਾਰੀ ਆ ਵੀ ਤੁਹਾਨੂੰ ਕੋਈ ਰੋਗ ਲੱਗ ਗਿਆ ਵੀ ਕੋਈ ਹਟਣਾ ਨਹੀਂ। ਡਾਕਟਰਾਂ ਨੇ ਇੰਨਾ ਕੁ ਜ਼ਿਆਦਾ ਜਿਹੜਾ ਵਹਿਮ ਅੰਦਰ ਵਾੜਤਾ, ਇੰਨਾ ਕੁ ਡਰ ਅੰਦਰ ਪਾਤਾ ਵੀ ਹਾਂ ਸ਼ੂਗਰ ਤੁਹਾਨੂੰ ਹੋ ਗਿਆ, ਤੁਹਾਡੇ ਅੱਗੇ ਦਰ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦਾ ਰਹੂਗਾ, ਤੁਹਾਡੇ ਬੱਚਿਆਂ ਨੂੰ ਵੀ ਹੋਊਗਾ, ਗਾਹਾਂ ਤੁਹਾਡੇ ਪੋਤਿਆਂ ਨੂੰ ਵੀ। ਐਦਾਂ ਦੀ ਸਮੱਸਿਆ ਨਹੀਂ। ਆਹ ਦੇਖੋ ਹੁਣ ਤੁਸੀਂ ਆਪਣੇ ਚਿਹਰੇ ਨੂੰ ਤੁਰਦਿਆਂ ਨੂੰ ਗਰਮੀ ਆ ਰਹੀ ਹੈ, ਇਹ ਸ਼ੂਗਰ ਨਿਕਲ ਰਿਹਾ ਬਾਹਰ, ਠੀਕ ਹੈ।
ਗਰਮੀ ਆ ਰਹੀ ਹੈ, ਬਿਲਕੁਲ। ਅੱਛਾ, ਸ਼ੂਗਰ ਬਾਹਰ ਨਿਕਲ ਰਿਹਾ,
ਸ਼ੂਗਰ ਬਾਹਰ ਨਿਕਲ ਰਿਹਾ ਹੈ। ਇਹੀ ਅਸੀਂ ਕੱਢਣਾ ਬੰਦ ਕਰਤਾ। ਸ਼ੂਗਰ ਜਦੋਂ ਸਾਡਾ ਪਸੀਨਾ ਬਾਹਰ ਨਿਕਲਣਾ ਬੰਦ ਹੋ ਗਿਆ, ਸਮਝੋ ਸ਼ੂਗਰ ਹੋ ਗਈ। ਜੇ ਸਾਡਾ ਪਸੀਨਾ ਬਾਹਰ ਨਿਕਲ ਰਿਹਾ ਤਾਂ ਸ਼ੂਗਰ ਤੋਂ ਤੁਹਾਡਾ ਬਚਾਅ ਹੈ। ਹਰ ਬੰਦਾ, ਤੁਸੀਂ ਇਹ ਕਹਿ ਲਓ, ਅੱਜ ਕੱਲ ਰਸੋਈਆਂ ਦੇ ਵਿੱਚ ਵੀ ਲੋਕਾਂ ਨੇ ਪਹਿਲਾਂ ਪੱਖੇ ਲਾਏ ਸੀ, ਹੁਣ ਏਸੀ ਲੱਗਣ ਲੱਗ ਗਏ। ਤੁਸੀਂ ਕਹਿ ਲਓ ਵੀ ਜਿਹੜਾ ਇਨਸਾਨ ਰੋਟੀ ਪਕਾਉਣ ਸਮੇਂ ਵੀ ਆਪਣਾ ਪਸੀਨਾ ਨਹੀਂ ਬਾਹਰ ਕੱਢ ਸਕਦਾ, ਉਹਨੂੰ ਤਾਂ ਫਿਰ ਬਿਮਾਰੀਆਂ ਲੱਗਣੀਆਂ ਮੇਰੇ ਹਿਸਾਬ ਨਾਲ ਤਾਂ ਜੀ ਜਾਇਜ਼ ਨੇ, ਹਨਾ? ਕੁਦਰਤ ਦੇ ਆਪਾਂ ਜੇ ਅਸੂਲ ਨਾਲ ਚੱਲੀਏ ਤਾਂ ਇੱਕ ਜਾਇਜ਼ ਹੈ।
ਇਹਦਾ
ਦੇਖੋ ਇਨਸਾਨ ਜਦੋਂ ਆਪਣੀ ਸਿਹਤ ਨੂੰ ਪਤਾ ਹੀ ਨਹੀਂ ਇਨਸਾਨ ਨੂੰ ਵੀ ਮੈਂ ਆਪਣੀ ਸਿਹਤ ਨੂੰ ਫਿੱਟ ਕਿਵੇਂ ਰੱਖਣਾ ਹੈ, ਕਿੱਦਾਂ ਦਾ ਖਾਣਾ ਬਣਾਉਣਾ ਹੈ। ਖਾਣਾ ਬਣਾਉਂਦੇ ਸਮੇਂ ਵੀ ਤੁਸੀਂ ਇਹ ਦੇਖੋ ਵੀ 99% ਲੋਕ ਜਿਹੜੇ ਹੈਗੇ ਆ, ਔਰਤਾਂ ਅੱਜ ਕੱਲ੍ਹ ਖਾਣਾ ਖੜ੍ਹ ਕੇ ਬਣਾਉਂਦੀਆਂ ਨੇ।
ਹਰ ਔਰਤ, ਤੁਸੀਂ ਦੇਖਿਆ ਵੀ ਹਰ ਔਰਤ 100 ਦੇ ਵਿੱਚੋਂ ਅਗਰ ਜੇ ਤੁਸੀਂ 99 ਪੇਸ਼ੈਂਟ ਅਸੀਂ ਦੇਖਦੇ ਹਾਂ ਔਰਤਾਂ ਦੇ ਪੱਖੋਂ, ਤਾਂ ਤੁਸੀਂ ਕਹਿ ਲਓ ਵੀ ਉਹਨਾਂ ਦੇ ਵਿੱਚ 99 ਦੀਆਂ ਲੱਤਾਂ ਦੁਖਦੀਆਂ ਨੇ। ਕਿਉਂ ਦੁਖਦੀਆਂ? ਕਿਉਂਕਿ ਪੈਰਾਂ ਭਰ ਬੈਠਣ ਵਾਲੇ ਜਿਹੜੇ ਕੰਮ ਹੈ ਉਹ ਖਤਮ ਹੋ ਗਏ, ਪਸੀਨਾ ਨਿਕਲਣ ਵਾਲੇ ਕੰਮ ਹੋ ਗਏ, ਹਰ ਬੰਦੇ ਨੂੰ ਕਬਜ਼ ਹੋਈ ਪਈ ਹੈ, ਪੈਰਾਂ ਭਰ ਬੰਦਾ ਬੈਠਦਾ ਹੀ ਨਹੀਂ, ਆਂਤੜੀ ਦੇ ਵਿੱਚ ਲਚਕ ਨਹੀਂ ਆਉਂਦੀ, ਹਰ ਬੰਦੇ ਨੂੰ ਕਬਜ਼ ਹੈ, ਕਬਜ਼ ਤੋਂ ਫਿਰ ਬਿਮਾਰੀਆਂ ਉਪਜਦੀਆਂ ਨੇ ਜੀ।
ਪਰ ਸਰ, ਇੱਕ ਗੱਲ ਮੇਰੇ ਦਿਮਾਗ ਦੇ ਵਿੱਚ ਆ ਜਾਂਦੀ ਹੈ, ਲੋਕਾਂ, ਤੁਸੀਂ ਮੇਰਾ ਇਹ ਗੱਲ ਜ਼ਰੂਰ ਕਲੀਅਰ ਕਰੋ ਹਾਂ ਜਾਂ ਨਾ ਦੇ ਵਿੱਚ, ਸ਼ੂਗਰ ਚੀਨੀ ਨਾਲ ਹੁੰਦੀ ਹੈ ਜਾਂ ਗਲਤ ਖਾਣ ਪੀਣ ਨਾਲ?
ਦੇਖੋ, ਚੀਨੀ ਤਾਂ ਅੱਜ ਤੋਂ 100 ਸਾਲ ਪਹਿਲਾਂ ਵੀ ਲੋਕ ਖਾਂਦੇ ਸੀਗੇ। ਗੱਲ ਇਹ ਆ ਵੀ ਉਹ ਤੁਹਾਡੀ ਖੁਰਾਕ ਦੇ ਵਿੱਚ ਕੈਮੀਕਲ ਕਿੰਨਾ ਤੇ ਤੁਸੀਂ ਆਪਣੀ ਖੁਰਾਕ, ਖਾਧੀ ਹੋਈ ਖੁਰਾਕ ਨੂੰ ਹਜਮ ਕਿੰਨਾ ਕੁ ਕਰਦੇ ਹੋ, ਹਨਾ? ਲੋਕ ਪਹਿਲਾਂ ਤੁਸੀਂ ਇਹ ਕਹਿ ਲਓ ਵੀ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਦੇ ਆ ਰਹੇ ਹਾਂ ਵੀ 2-2 3-3 ਕਿਲੋ ਜਲੇਬੀਆਂ ਜਿਹੜੀਆਂ ਵਿਆਹਾਂ 'ਚ ਇਕੱਠੀਆਂ ਖਾ ਜਾਂਦੇ ਉਸ ਟਾਈਮ ਸ਼ੂਗਰ ਕਿੱਥੇ ਸੀਗੀ?
ਇਕੱਠੀਆਂ ਹੀ ਖਾ ਜਾਂਦੇ ਸੀ, ਬਿਲਕੁਲ।
ਉਸ ਟਾਈਮ ਤਾਂ ਸ਼ੂਗਰ ਦਾ ਨਾਂ ਨਿਸ਼ਾਨ ਨਹੀਂ ਸੀ, ਹੁੰਦੀ ਨਹੀਂ ਸੀ ਕਿਸੇ ਨੂੰ। ਫਿਰ ਹੁਣ ਕਿਉਂ ਹੈ? ਕਿਉਂਕਿ ਹੁਣ ਅਸੀਂ ਆਪਣੇ ਸਰੀਰ ਦੇ ਰੋਮ ਬੰਦ ਕਰ ਲਏ, ਸਾਨੂੰ ਪਸੀਨਾ ਤਾਂ ਆਉਂਦਾ ਹੀ ਨਹੀਂ ਹੈਗਾ, ਨਾ ਅਸੀਂ ਪਾਣੀ ਪੀਣਾ, ਕਿਉਂਕਿ ਪਾਣੀ ਪਿਆਸ ਤੁਹਾਨੂੰ ਉਦੋਂ ਹੀ ਲੱਗੂਗੀ ਖੁੱਲ੍ਹ ਕੇ ਜਦੋਂ ਤੁਹਾਡਾ ਜਿਹੜਾ ਤੁਸੀਂ ਆਪਣਾ ਪੂਰੇ ਸਰੀਰ ਨੂੰ ਰੱਜ ਕੇ ਕੰਮ ਕਰੋਗੇ ਜਾਂ ਤੁਸੀਂ ਸਰੀਰ ਨੂੰ ਆਪਣੇ ਵਾਹੋਗੇ। ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਸੀਗੇ ਜੀ, ਸਰੀਰ ਤੇ ਜ਼ਮੀਨ ਨੂੰ ਤੁਸੀਂ ਜਿੰਨਾ ਵਾਹੁੰਦੇ ਹੋ ਇਹ ਉਨਾ ਜ਼ਿਆਦਾ ਜਿਹੜੇ ਉਪਜਾਊ ਹੁੰਦੇ ਜਾਂਦੇ ਨੇ। ਤਾਂ ਅੱਜ ਕੱਲ੍ਹ ਸਰੀਰ ਉਪਜਾਊ ਕਿੱਥੇ ਹੁੰਦੇ ਨੇ? 40-40 ਸਾਲ ਦਿਆਂ ਨੂੰ ਅਟੈਕ ਹੁੰਦੇ ਨੇ, ਉਪਜਾਊ ਨੇ ਕਿੱਥੇ ਬਣਨਾ, ਤਾਂ ਬੰਜਰ ਬਣ ਰਹੇ ਨੇ।
ਉਹ ਤਾਂ ਬੰਜਰ ਹੋ ਜਾਂਦੇ ਨੇ ਇੱਕ ਤਰ੍ਹਾਂ ਦਾ, ਆਪਾਂ ਵੇਖ ਲੈਂਦੇ ਹਾਂ।
ਬਿਲਕੁਲ ਬਿਲਕੁਲ। ਤੁਸੀਂ ਇਹ ਦੇਖੋ, ਜਿਹੜੇ ਅੱਜ ਦੇ ਸਮੇਂ ਦੇ ਵਿੱਚ ਸਾਡੇ ਚਿੱਟੀਆਂ ਦਾੜੀਆਂ ਵਾਲੇ ਬਜ਼ੁਰਗ ਨੇ, ਇਹ ਮੇਰੀ ਸੋਚਣੀ ਇਹ ਕਹਿੰਦੀ ਆ ਵੀ ਇਹ ਆਖਰੀ ਪੀੜ੍ਹੀ ਹੋਊਗੀ ਚਿੱਟੀਆਂ ਦਾੜ੍ਹੀਆਂ ਵਾਲੀ, ਕਿਉਂਕਿ ਅੱਗੇ ਤਾਂ ਕਿਸੇ ਇਨਸਾਨ ਦੇ ਚਿੱਟੀ ਦਾੜੀ ਆਉਣੀ ਓ ਨਹੀਂ, ਕਿਉਂਕਿ 40-40 ਸਾਲ ਦਿਆਂ ਨੂੰ ਅਟੈਕ ਹੋ ਰਹੇ ਆ, ਖਤਮ ਹੋ ਰਹੇ ਆ, ਤਾਂ ਉਹਨਾਂ ਦੇ ਜਿਹੜਾ ਬੁਢਾਪੇ ਤੱਕ ਪਹੁੰਚਣਾ ਹੀ ਨਹੀਂ। ਉਹ ਜਿਵੇਂ ਕਹਿੰਦੇ ਨਹੀਂ ਹੁੰਦੇ, ਕਹਿੰਦੇ ਜਿਹੜਾ ਨਸ਼ੇ ਕਰਨ ਵਾਲੇ ਦੀ ਉਮਰ ਬਹੁਤੀ ਲੰਬੀ ਨਹੀਂ ਹੁੰਦੀ, ਕਿਉਂਕਿ ਨਸ਼ਾ ਉਹਨੂੰ ਜਵਾਨੀ ਵਿੱਚ ਹੀ ਖਤਮ ਕਰ ਦਿੰਦਾ। ਕਿਉਂਕਿ ਅਸੀਂ ਜਿਹੜੇ ਮੰਨ ਲਓ ਅਸੀਂ ਮਾੜੇ ਨਸ਼ੇ ਨਾ ਵੀ ਲਾਈਏ, ਅਸੀਂ ਨਸ਼ੇ ਹੀ ਇਦਾਂ ਦੇ ਲਾਏ ਹੋਏ ਆ, ਬਰਗਰ ਖਾ ਲਏ, ਪੀਜ਼ੇ ਖਾ ਲਏ,
ਹਾਂ, ਉਹ ਵੀ ਇੱਕ ਤਰ੍ਹਾਂ ਦਾ ਨਸ਼ਾ ਹੀ ਹੈ।
ਇੱਕ ਤਰ੍ਹਾਂ ਦਾ ਨਸ਼ਾ। ਸਵੇਰੇ ਲੋਕ ਤੁਸੀਂ ਇਹ ਕਹਿ ਲਓ 99% ਲੋਕ ਚਾਹ ਦੇ ਕੱਪ ਤੋਂ ਬਿਨਾਂ ਨਹੀਂ ਉੱਠਦੇ, ਬੈੱਡ ਟੀ ਕਹਿੰਦੇ ਉਹਨੂੰ, ਪਤਾ ਨਹੀਂ ਕਿੱਡਾ ਕੁ ਜ਼ਿਆਦਾ ਉਹਨਾਂ ਨੂੰ ਰੋਗ ਲੱਗਿਆ ਹੋਇਆ।
ਤੁਸੀਂ, ਹਾਂ ਬਿਲਕੁਲ, ਮੈਂ ਇਸ ਗੱਲ ਤੇ ਵੀ ਆ ਰਿਹਾ ਸੀਗਾ।
ਤੇ ਉਹ ਸਮੱਸਿਆ ਤੁਸੀਂ, ਉਹ ਇੱਕ ਤਰ੍ਹਾਂ ਦਾ ਨਸ਼ਾ ਹੀ ਹੈ। ਜਿਹੜਾ ਇਨਸਾਨ ਦੇ ਅੰਦਰ ਸਵੇਰੇ ਉੱਠਣ ਦੀ ਉਹਦੇ ਅੰਦਰ ਪਾਵਰ ਨਹੀਂ ਹੈਗੀ, ਉਹਦੇ ਉੱਠਣ ਦੇ ਅੰਦਰ ਜੋਸ਼ ਨਹੀਂ ਹੈਗਾ, ਉਹ ਇਨਸਾਨ ਕਿੱਦਾਂ ਵਧੀਆ ਢੰਗ ਨਾਲ ਜੀ ਸਕਦਾ ਜਿਹੜੇ
ਬਿਲਕੁਲ। ਸਰ, ਤੁਸੀਂ ਅਕਸਰ ਚਾਹ ਨੂੰ ਲੈ ਕੇ ਨਾ ਬਹੁਤ ਤਰ੍ਹਾਂ ਦੇ ਜਿਵੇਂ ਬਿਆਨਬਾਜ਼ੀ ਜਾਂ ਜਾਣਕਾਰੀ ਜਾਂ ਲੋਕ ਤੁਹਾਨੂੰ ਵੀ ਗਲਤ ਕਹਿੰਦੇ ਨੇ। ਉਹ ਕਹਿੰਦੇ ਨੇ ਕਿ ਨਹੀਂ, ਜਗਰੂਪ ਸਿੰਘ ਭੰਗੂ ਤਾਂ ਐਵੇਂ ਹੀ ਬੋਲੀ ਜਾਂਦਾ, ਚਾਹ ਦੇ ਤਾਂ ਜਿਵੇਂ ਬੈਰੀਓ ਪੈ ਗਿਆ।
ਉਹਦੇ ਵਿੱਚ ਇਹ ਹੈ, ਲੋਕ ਦੁਨੀਆ ਜੀ ਗਲਤ ਕਿਹਨੂੰ ਨਹੀਂ ਕਹਿੰਦੀ, ਲੋਕ ਤਾਂ ਬਾਬੇ ਨਾਨਕ ਨੂੰ, ਸਾਡੇ ਪੀਰਾਂ ਫਕੀਰਾਂ ਨੂੰ ਗਲਤ ਕਹਿ ਗਏ ਦੁਨੀਆ ਤਾਂ, ਹਨਾ।
ਫਿਰ ਲੋਕ ਗਾਲਾਂ ਕਿਉਂ ਕੱਢਦੇ ਨੇ? ਜੇ ਮੈਂ ਇਹ ਗੱਲ ਬਿਲਕੁਲ ਪੁੱਛੂੰਗਾ, ਜੇ ਤੁਸੀਂ ਕਹਿੰਦੇ ਹੋ।
ਕੱਢਦੇ ਕਿਹਨੂੰ ਨਹੀਂ? ਜੰਮੇ ਨੂੰ ਗਾਲਾਂ, ਮਰੇ ਨੂੰ ਗਾਲਾਂ, ਖੋਟੇ ਨੂੰ ਗਾਲਾਂ, ਖਰੇ ਨੂੰ ਗਾਲਾਂ, ਡੁੱਬੇ ਨੂੰ ਗਾਲਾਂ, ਤਰੇ ਨੂੰ ਗਾਲਾਂ, ਹਨਾ।
ਰਾਜੇ ਨੂੰ ਗਾਲਾਂ ਤੇ ਵਜ਼ੀਰ ਨੂੰ ਗਾਲਾਂ, ਲੁੱਚੇ ਨੂੰ ਗਾਲਾਂ, ਫਕੀਰ ਨੂੰ ਗਾਲਾਂ, ਹੱਸੇ ਨੂੰ ਗਾਲਾਂ ਤੇ ਮਰੇ ਨੂੰ ਗਾਲਾਂ, ਹੈ ਨਾ। ਲੋਕ ਗਾਲਾਂ ਕੱਢਦੇ ਕਿਹਨੂੰ ਨਹੀਂ? ਹਰ ਬੰਦੇ ਨੂੰ ਗਾਲਾਂ ਕੱਢਦੇ ਨੇ ਲੋਕ, ਠੀਕ ਹੈ। ਚੰਗੀ ਚੀਜ਼ ਦੱਸਣ ਵਾਲੇ ਨੂੰ ਤਾਂ ਲੋਕ ਹੋਰ ਜ਼ਿਆਦਾ ਗਾਲਾਂ ਕੱਢਦੇ ਨੇ ਜੀ।
ਫਿਰ ਤੁਸੀਂ ਮੰਨਦੇ ਹੋ ਕਿ ਜੇ ਚਾਹ ਪੀ ਰਿਹਾ ਬੰਦਾ, ਉਹ ਜ਼ਹਿਰ ਪੀ ਰਿਹਾ?
ਕਿਉਂਕਿ ਸਾਨੂੰ ਪਤਾ ਸਾਡੇ ਗੁਰਬਾਣੀ ਨੇ, ਸਾਡੀ ਨੇ, ਸਾਡੇ ਗੁਰੂਆਂ ਪੀਰਾਂ ਨੇ ਕਿਹਾ ਵੀ ਚਾਹ ਜ਼ਹਿਰ ਹੈ, ਕਿਉਂਕਿ ਜਿਹੜੀ ਚੀਜ਼ 'ਚ ਕੈਫੀਨ ਆ ਗਈ, ਜਿਹੜੀ ਚੀਜ਼ 'ਚ ਨਸ਼ਾ ਆ ਗਿਆ, ਉਹ ਜ਼ਹਿਰ ਹੈ।
ਹਾਂ
ਤੁਸੀਂ ਜਿਹੜੀ ਚੀਜ਼ ਨੂੰ ਪੀ ਕੇ ਤੁਸੀਂ ਕਹਿ ਲਓ ਵੀ ਆਪਣੇ ਸਰੀਰ ਨੂੰ ਉਠਾਉਂਦੇ ਹੋ, ਤੁਸੀਂ ਬੰਦਗੀ ਕਰਨ ਲੱਗ ਜਾਓ, ਗੁਰਬਾਣੀ ਪੜ੍ਹਨ ਲੱਗ ਜਾਓ, ਉਹ ਤੁਹਾਡੇ ਸਰੀਰ ਨੂੰ ਸਰੂਰ ਦੇਣ ਲੱਗ ਜਾਂਦੀ ਹੈ, ਹੈ ਨਾ, ਇੱਕ ਤਰ੍ਹਾਂ ਦਾ ਆਨੰਦ ਦਿੰਦੀ ਹੈ।
ਹੂੰ ਹੂੰ ਹੂੰ
ਉਸ ਤੋਂ ਵੱਡਾ ਤਾਂ ਸਰੂਰ ਹੀ ਨਹੀਂ ਕੋਈ। ਜੇ ਤੁਸੀਂ ਇੱਕ ਕੋਈ ਡਰਿੰਕ ਪੀ ਕੇ, ਅੱਜ ਕੱਲ੍ਹ ਬੱਚੇ ਪੀ ਜਾਂਦੇ ਨੇ ਜਾਂ ਕੋਕ, ਕਈ ਕਹਿੰਦੇ ਨੇ ਵੀ ਕੋਕ ਪੀ ਕੇ ਸਾਨੂੰ ਐਨਰਜੀ ਆਉਂਦੀ ਹੈ, ਉਹ ਕਾਹਦੀ ਐਨਰਜੀ ਹੈ ਜਿਹੜੀ ਤੁਸੀਂ ਇੱਦਾਂ ਦੇ ਡਰਿੰਕ ਪੀ ਕੇ ਲੈਂਦੇ ਹੋ?
ਹੂੰ
ਤਾਂ ਤੁਸੀਂ ਆਪਣੇ ਸਰੀਰ ਦਾ ਭੱਠਾ ਬਹਾ ਰਹੇ ਹੋ, ਤੁਸੀਂ ਆਪਣੇ ਸਰੀਰ ਨੂੰ ਖਤਮ ਕਰ ਰਹੇ ਹੋ
ਤੁਸੀਂ ਨਾ, ਹਾਂ ਬਿਲਕੁਲ, ਆਪਾਂ ਵੇਖਦੇ ਵੀ ਹਾਂ ਕਿ ਜਿਵੇਂ ਕੋਈ ਲਾਲ ਰੰਗ ਦੇ ਜਿਹੜਾ ਸ਼ਰਬਤ ਜਾਂ ਚੱਲ ਰਿਹਾ ਅੱਜ ਦੇ ਟਾਈਮ ਦੇ ਵਿੱਚ, ਬੜਾ ਆਮ ਚੱਲਦਾ ਉਹ।
ਜੀ। ਤੁਸੀਂ ਇਹ ਦੇਖੋ, ਮੇਰੇ ਕੋਲ ਜੀ ਸਭ ਤੋਂ ਵੱਧ ਬੱਚੇ 9 ਸਾਲ, 10 ਸਾਲ ਤੋਂ ਲੈ ਕੇ 15 ਸਾਲ ਦੀ ਉਮਰ ਤੱਕ ਆਉਂਦੇ ਨੇ।
ਹੂੰ
ਜਿਹੜਾ ਉਹ ਲਾਲ ਜਿਹਾ ਸ਼ਰਬਤ, ਚਲੋ ਆਪਾਂ ਨਾਂ ਤਾਂ ਨਹੀਂ ਲੈਂਦੇ ਉਹਨਾਂ ਦਾ, ਉਹ ਪੀ ਪੀ ਕੇ ਜਿਨ੍ਹਾਂ ਨੂੰ ਇਨਸੂਲਿਨ ਤੱਕ ਲੱਗਣੀ ਜਿਹੜੀ ਸ਼ੁਰੂ ਹੋ ਗਈ। ਔਰ ਸਭ ਤੋਂ ਵੱਡਾ ਕਾਰਨ ਹੈ, ਕਿਉਂਕਿ ਗੱਲ ਇਹ ਨਹੀਂ ਵੀ ਚੀਨੀ ਦੀ ਗੱਲ ਇਹ ਆ ਵੀ ਉਹਦੇ ਵਿੱਚ ਸਲਫਰ ਕਿੰਨੀ ਪੈਂਦੀ ਆ, ਉਹਨੂੰ ਧੋਣ ਵਾਸਤੇ ਕਿੱਡੇ ਕੁ ਹਾਰਡ ਜਿਹੜੇ ਗੰਦੇ ਕੈਮੀਕਲ ਵਰਤੇ ਜਾਂਦੇ ਨੇ।
ਅੱਛਾ, ਉਹ ਸ਼ੂਗਰ ਦਾ ਸਭ ਤੋਂ ਵੱਡਾ ਗੜ੍ਹ ਮੰਨ ਸਕਦੇ ਆਪਾਂ। ਹਾਂ ਹੂੰ
ਗੱਲ ਉਹਨਾਂ ਦੀ ਆ ਵੀ ਉਹ ਤੁਹਾਡੇ ਜਿਹੜੇ ਪੈਂਕਰੀਆਜ਼ ਨੂੰ, ਤੁਹਾਡੇ ਨੂੰ ਸਪਲੀਨ ਨੂੰ, ਤੁਹਾਡੇ ਲੀਵਰ ਨੂੰ ਉਹ ਖਤਮ ਕਰ ਰਹੇ ਨੇ।
ਹੂੰ
ਜਦੋਂ ਤੁਹਾਡਾ ਲੀਵਰ ਖਤਮ ਹੋਣ ਲੱਗ ਗਿਆ, ਸਮਝੋ ਤੁਹਾਡੀ ਜਿਹੜੇ ਸਰੀਰ ਦੀ ਕਹਾਣੀ ਖਤਮ ਹੋ ਗਈ। ਤੁਸੀਂ ਸ਼ੂਗਰ ਹੈ, ਸ਼ੂਗਰ ਆਪਾਂ ਕਹਿੰਦੇ, ਮੈਂ ਕਹਿੰਦਾ ਵੀ ਕੋਈ ਵੱਡੀ ਬਿਮਾਰੀ, ਇਹਨਾਂ ਨੂੰ ਬਿਨਾਂ ਦਵਾਈਆਂ ਤੋਂ ਆਪਾਂ ਠੀਕ ਕਰ ਸਕਦੇ ਹਾਂ, ਬਿਨਾਂ ਦਵਾਈਆਂ ਤੋਂ, ਬਿਨਾਂ ਦਵਾਈਆਂ ਤੋਂ।
ਹਾਂ ਹਾਂ, ਬਿਨਾਂ ਦਵਾਈਆਂ ਤੋਂ,
ਕੋਈ ਕਹਿ ਦੂਗਾ ਇਹ ਡਾਕਟਰ? ਕੋਈ ਡਾਕਟਰ ਨਹੀਂ ਕਹਿੰਦਾ। ਪਰ ਡਾਕਟਰ ਗੱਲ ਕੀ ਹੈ, ਡਾਕਟਰ ਅਸਲੀਅਤ ਸੱਚ ਦੱਸਦੇ ਨਹੀਂ ਵੀ ਠੀਕ ਹੋਣਾ ਕਿਵੇਂ ਹੈ।
ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇਹ ਸਾਡੇ ਕੋਲੇ ਆਉਂਦੇ ਰਹਿਣ, ਸਾਡੀਆਂ ਦਵਾਈਆਂ ਵਿਕਦੀਆਂ ਰਹਿਣ।
ਸਾਡੇ ਕੋਲ ਆਉਂਦੇ ਹਨ, ਕਿਉਂਕਿ ਡਾਕਟਰ ਜਿਹੜਾ ਹੈਗਾ ਮਰੀਜ਼ ਨੂੰ ਆਪਣਾ ਗਾਹਕ ਮੰਨਦਾ, ਰੱਬ ਤੋਂ ਤਾਂ ਡਰਨੋਂ ਹਟੇ ਗਿਆ ਡਾਕਟਰ, ਠੀਕ ਹੈ। ਅੱਜ ਕੱਲ੍ਹ ਡਾਕਟਰ ਜੇ ਮੈਂ ਕਹਾਂ ਵੀ ਉਹ ਕਿਸੇ ਮੂੰਹ ਨਾਲ ਰੱਬ ਕਹਾਉਣ ਦੇ ਲਾਇਕ ਨਹੀਂ ਰਹੇ ਜੀ, ਕਿਉਂਕਿ ਉਹ ਮਰੀਜ਼ ਨੂੰ ਕਦੇ ਇਹ ਨਹੀਂ ਦੱਸਦੇ ਵੀ ਤੂੰ ਠੀਕ ਕਿੱਦਾਂ ਹੋਣਾ, ਤੂੰ ਬਿਨਾਂ ਦਵਾਈ ਤੋਂ।
ਹੂੰ ਹੂੰ
ਜਿਹੜਾ ਸਾਡਾ ਸਰੀਰ ਹੈ, ਇਹ ਦੁਨੀਆ ਦੀ ਸਭ ਤੋਂ ਵੱਡੀ ਪਾਵਰਫੁੱਲ ਚੀਜ਼ ਹੈ। ਇਹ ਜੇ ਇਹਨੂੰ ਕੋਈ ਰੋਗ ਲੱਗਦਾ ਵੀ ਹੈ ਤਾਂ ਇਹ ਆਪਣੇ ਆਪ ਇੰਨਾ ਕੁ ਸਮਰੱਥ ਹੈ ਵੀ ਆਪਣੇ ਆਪ ਆਪਣੇ ਰੋਗ ਨੂੰ ਜਿਹੜਾ ਖਤਮ ਕਰ ਸਕਦਾ। ਇਹ ਐਡਾ ਕੁ ਪਾਵਰਫੁੱਲ ਚੀਜ਼ ਹੈ
ਪਰ ਸਰ ਹੁਣ ਜੇ ਮੈਂ ਗੱਲ ਕਰਦਾ ਹੈਗਾ ਇਨਸੂਲਿਨ ਲੱਗਣਾ, ਮੈਡੀਸਨ ਲੱਗਣਾ, ਇਹ ਬੰਦਾ ਇਹਦੀ ਸਾਰੀ ਉਮਰ ਕੱਟ ਦਿੰਦਾ, ਉਹਨੂੰ ਲੱਗਦਾ ਕਿ ਯਾਰ ਹੁਣ ਨਹੀਂ ਮੇਰਾ ਕੋਈ ਰਾਹ ਰਾਹ ਸਿਰਾ।
ਜੀ। ਜੀ ਤੁਸੀਂ ਮੇਰੀ ਗੱਲ ਸੁਣੋ ਜੀ, ਤੁਸੀਂ ਗੱਲ ਇਹ ਗੱਲ ਹੈਗੀ ਆ, ਤੁਸੀਂ ਕੋਈ ਆਪਣੇ ਸਰੀਰ ਨੂੰ ਖੜਾਉਣ ਵਾਸਤੇ, ਕੋਈ ਨਸ਼ੇ ਵਾਸਤੇ ਕੋਈ ਚੀਜ਼ ਵਰਤਣ ਲੱਗ ਗਏ, ਉਹਦੇ ਤੁਸੀਂ ਕਿੰਨਾ ਕੁ ਉਸ ਚੀਜ਼ ਨੂੰ ਕਿੰਨੀ ਕੁ ਦੇਰ ਆਪਣੀ ਜਿਹੜੀ ਜ਼ਿੰਦਗੀ, ਆਪਣਾ ਸਰੀਰ ਆ, ਕਿੰਨਾ ਕੁ ਟਾਈਮ ਉਹਦੇ 'ਤੇ ਚਲਾਉਂਦੇ ਰਹੋਗੇ, ਕਿੰਨਾ ਕੁ ਟਾਈਮ ਉਹਦਾ ਸਰੀਰ ਨੂੰ ਸਹਾਰਾ ਦਿੰਦੇ ਰਹੋਗੇ ਤੁਸੀਂ?
ਹਾਂ ਹੂੰ
ਕਦੇ ਨਾ ਕਦੇ ਤਾਂ ਜਾ ਕੇ ਸਰੀਰ ਨੇ ਫਿਰ ਖੜਨਾ ਹੀ ਆ ਨਾ, ਕਿਉਂਕਿ ਉਹ ਇੱਕ ਤੁਸੀਂ ਆਰਟੀਫਿਸ਼ਲ ਮੈਥਡ, ਇੱਕ ਬਣਾਉਟੀ ਢੰਗ ਨਾਲ ਜਿਹੜਾ ਆਪਣਾ ਸਰੀਰ ਨੂੰ ਚਲਾ ਰਹੇ ਹੋ, ਤਾਂ ਉੱਥੇ ਜਾ ਕੇ ਕਿਸੇ ਨਾ ਕਿਸੇ ਢੰਗ ਨਾਲ ਤਾਂ ਜਿਹੜਾ ਤੁਹਾਡਾ ਸਰੀਰ ਆ ਕਦੇ ਨਾ ਕਦੇ ਜਾ ਕੇ ਤਾਂ ਖਤਮ ਹੋਣਾ ਹੀ ਹੈ
ਹੂੰ ਹਾਂ। ਪਰ ਸਰ ਗੱਲ ਇਹ ਵੀ ਤਾਂ ਆ ਜਾਂਦੀ ਹੈ ਨਾ, ਉਹਨਾਂ ਨੂੰ ਇੰਝ ਲੱਗਦਾ ਹੈ ਕਿ ਅਸੀਂ ਸਾਰੀ ਉਮਰ ਦਵਾਈ ਨਹੀਂ ਖਾਣਾ ਚਾਹੁੰਦੇ, ਪਰ ਜੇ ਅਸੀਂ ਆਯੁਰਵੇਦ ਵੱਲ ਨੂੰ ਜਾਂਦੇ ਆ ਤਾਂ ਉਹਨਾਂ ਨੂੰ ਇੰਜ ਲੱਗਣ ਲੱਗ ਜਾਂਦਾ ਕਿ
ਜੀ। ਤੁਸੀਂ ਇਹ ਵੀ ਦੇਖੋ ਜੀ, ਤੁਸੀਂ ਇਹ ਵੀ ਦੇਖੋ, ਸਾਡੇ 99% ਲੋਕ ਨੇ ਜਿਹੜੇ ਠੀਕ ਹੋਣਾ ਹੀ ਨਹੀਂ ਚਾਹੁੰਦੇ। ਉਹ ਕਹਿੰਦੇ ਨੇ ਵੀ ਸਾਡਾ ਦਵਾਈਆਂ ਤੋਂ ਵੱਡਾ ਜਿਹੜਾ ਕੋਈ ਸਹਾਰਾ ਹੀ ਨਹੀਂ ਹੈਗਾ, ਕਿਉਂਕਿ ਉਹ ਲੋਕ ਠੀਕ ਹੀ ਨਹੀਂ ਹੋਣਾ ਚਾਹੁੰਦੇ।
ਹੂੰ
ਠੀਕ ਕਿਉਂ ਨਹੀਂ ਹੋਣਾ ਚਾਹੁੰਦੇ? ਕਿਉਂਕਿ ਉਹ ਕਸਰਤ ਨਹੀਂ ਕਰਨਾ ਚਾਹੁੰਦੇ, ਨਾ ਉਹ ਚੰਗਾ ਖਾਣਾ ਖਾਣਾ ਚਾਹੁੰਦੇ ਨੇ।
ਹੂੰ
ਮਾੜੀਆਂ ਖੁਰਾਕਾਂ ਉਹਨਾਂ ਨੂੰ ਸਵੇਰੇ ਉੱਠਦੀਆਂ ਚਾਹੀਦੀਆਂ, ਠੀਕ ਹੈ ਜੀ। ਆਟੇ ਵਾਲੇ ਨੂੰ, ਚੱਕੀ ਵਾਲੇ ਨੂੰ ਕਹਿੰਦੇ ਨੇ ਜਾ ਕੇ ਵੀ ਬਰੀਕ ਆਟਾ ਪੀਸੋ।
ਜਾਣੀ ਕਹਿਣ ਦਾ ਭਾਵ ਲੋਕ ਖੁਦ ਵੀ ਕਈ ਲੋਕ ਐਸੇ ਬੰਦੇ ਨੇ, ਉਹ ਕਹਿੰਦੇ ਨੇ ਕਿ ਮੈਂ ਯਾਰ ਮੈਂ ਆਹ ਚੀਜ਼ ਨਹੀਂ ਛੱਡ ਸਕਦਾ, ਤੁਸੀਂ ਆਪਣੀ ਦਵਾਈ ਨਹੀਂ ਦੇਣੀ ਆ ਦੋ, ਨਹੀਂ ਦੇਣੀ ਨਾ ਦੋ।
ਮੈਂ ਆਹ ਚੀਜ਼ ਨਹੀਂ ਜਿਹੜਾ ਹੁਣ ਸਾਨੂੰ ਆਪਾਂ ਗੱਲ ਕੀਤੀ ਆ ਵੀ ਤੁਹਾਡੇ ਲੀਵਰ ਨੂੰ ਸਭ ਤੋਂ ਵੱਧ ਚਾਹ ਖਰਾਬ ਕਰਦੀ ਹੈ। ਲੋਕ 90% ਕਹਿੰਦੇ ਆ ਵੀ ਅਸੀਂ ਨਹੀਂ ਛੱਡ ਸਕਦੇ। ਅਸੀਂ ਇੱਕ ਡਾਕਟਰ ਜੇ ਸਹੀ ਢੰਗ ਨਾਲ ਉਹਨੂੰ ਵੀ ਠੀਕ ਵੀ ਕਰਨਾ ਚਾਹੁੰਦਾ, ਕਿਵੇਂ ਕਰ ਸਕਦਾ?
ਹੂੰ
ਨਹੀਂ ਕਰ ਸਕਦਾ ਜੀ। ਹੱਥ ਪੱਲੇ ਨਹੀਂ ਡਾਕਟਰ ਦੇ ਕੁਛ ਰਹਿੰਦਾ, ਉਹਦੇ ਵੱਸ 'ਚ ਨਹੀਂ ਰਹਿੰਦਾ ਕੁਛ, ਜਦੋਂ ਮਰੀਜ਼ ਛੱਡਣ ਨੂੰ ਜਿਹੜੀ ਚੀਜ਼ ਤਿਆਰ ਨਹੀਂ ਹੈਗਾ। ਹੁਣ ਨਸ਼ੇ ਵਾਲੇ ਬਹੁਤ ਤੁਸੀਂ ਦੇਖਦੇ ਹੋ ਸੋਸ਼ਲ ਮੀਡੀਆ 'ਤੇ ਜੇ ਕਿਤੇ ਵੀ ਨਸ਼ਾ ਜਿਹੜਾ ਹੈਗਾ, ਡਾਕਟਰ ਕਹਿੰਦੇ ਨੇ ਵੀ ਅਸੀਂ ਨਸ਼ਾ ਛਡਾ ਦਾਂਗੇ, ਪਰ ਮੈਂ ਨਹੀਂ ਮੰਨਦਾ ਉਸ ਚੀਜ਼ ਨੂੰ, ਕਿਉਂਕਿ ਜਦੋਂ ਤੁਹਾਡਾ ਮਨ ਹੀ ਨਹੀਂ ਹੈਗਾ ਉਸ ਚੀਜ਼ ਨੂੰ ਛੱਡਣ ਵਾਸਤੇ, ਤੁਸੀਂ ਤਿਆਰ ਹੀ ਨਹੀਂ ਹੈਗੇ, ਦੁਨੀਆ 'ਤੇ ਕੋਈ ਇਹੋ ਜਿਹੀ ਸ਼ੈ ਨਹੀਂ ਬਣੀ ਵੀ ਤੁਹਾਨੂੰ ਠੀਕ ਕਰ ਦੇਵੇ, ਤੁਹਾਡੀ ਚੀਜ਼ ਛਡਾ ਦੇਵੇ।
ਹੂੰ
ਗੱਲ ਤਾਂ ਇਹ ਕਹਾਣੀ ਮੁੱਕਦੀ ਹੈ ਨਾ, ਤੁਹਾਡਾ ਮਨ ਹੈ, ਮਨ ਇੱਕ ਚੰਚਲ ਹੈ। ਚੰਚਲ ਜਦੋਂ ਤੁਹਾਡੇ ਮਨ ਤੁਹਾਡੇ ਵੱਸ ਦੇ ਵਿੱਚ ਨਹੀਂ ਹੈਗਾ ਤਾਂ ਸਾਰੀ ਖੇਡ ਖਰਾਬ ਹੈ। ਜਦੋਂ ਤੁਹਾਡਾ ਮਨ ਤੁਹਾਡੇ ਵੱਸ ਦੇ ਵਿੱਚ ਹੈ ਤਾਂ ਸਾਰੀ ਖੇਡ ਵੱਸ ਦੇ ਵਿੱਚ ਹੈ।
ਖਰਾਬ ਹੋ ਜਾਂਦੀ ਆ ਉਹ। ਹਾਂ, ਬਿਲਕੁਲ ਗੱਲ ਇਦਾਂ ਹੀ ਆ ਜਾਂਦੀ ਹੈ ਕਿ ਦੇਖੋ ਦਰਸ਼ਕੋ, ਅਸੀਂ ਨਾ ਹੁਣ ਜਿਵੇਂ ਗੱਲ ਕਰ ਰਹੇ ਹਾਂ ਕੁਦਰਤ ਦੇ, ਆਪਾਂ ਬੁੱਕਲ ਦੇ ਵਿੱਚ ਆ, ਬਿਲਕੁਲ ਨੇੜੇ ਆ, ਅਸੀਂ ਵੇਖ ਵੀ ਪਾ ਰਹੇ ਹਾਂ ਉਹਨਾਂ ਦੀਆਂ ਚਹਿ ਚਹਾ ਦੀਆਂ, ਜਿਵੇਂ ਚਿੜੀਆਂ ਬੋਲ ਰਹੀਆਂ ਨੇ ਆਲੇ ਦੁਆਲੇ, ਥੋੜ੍ਹੀਆਂ ਬਹੁਤੀਆਂ ਮਾਈਕ ਦੇ ਵਿੱਚ ਵੀ ਤੁਹਾਨੂੰ ਆਵਾਜ਼ ਸੁਣਦੀ ਹੋਊਗੀ, ਪਰ ਆਪਾਂ ਇਹ ਤੋਂ ਬਹੁਤ ਦੂਰ ਆ। ਆਪਾਂ ਇਹ ਸੋਚ ਰਹੇ ਹਾਂ ਕਿ ਬਣਾਉਟੀ ਜ਼ਿੰਦਗੀ, ਬਣਾਉਟੇ ਹਾਸੇ, ਤਾਂ ਹੀ ਅੱਜ ਕੱਲ੍ਹ ਜਿਹੜੇ ਸ਼ੋਅ ਆਉਂਦੇ ਨੇ ਉਹ ਟੀਵੀ ਤੇ ਜਿੰਨਾ ਟਾਈਮ 1 ਘੰਟੇ ਦਾ ਸ਼ੋਅ ਹੋਵੇ ਹਾਸੇ ਵਾਲਾ, ਤਾਂ ਉਹ ਜਿੰਨਾ ਟਾਈਮ ਚੱਲਦਾ ਉਨਾ ਟਾਈਮ ਹਾਸਾ ਹੈ, ਉਹ ਤੋਂ ਬਾਅਦ ਤਾਂ ਫਿਰ ਟੈਨਸ਼ਨਾਂ ਹੀ ਨੇ।
ਉਹ ਵੀ ਲੋਕਾਂ ਦੇ ਦੇਖੋ ਜੀ, ਉਹ ਲੋਕ ਦਿਲੋਂ ਨਹੀਂ ਹੱਸ ਰਹੇ, ਉਹ ਸਿਰਫ ਉਹਨਾਂ ਦੇ ਬੁੱਲ ਸਿਰਫ ਹੀ ਹੈ ਵੀ ਬੁੱਲੇ ਹੱਸ ਰਹੇ ਨੇ ਉਹਨਾਂ ਦੇ, ਜਿਹੜਾ ਅੰਦਰੋਂ ਦਿਲ ਹੈ ਉਹ ਨਹੀਂ ਹੱਸ ਰਿਹਾ ਉਹਨਾਂ ਲੋਕਾਂ ਦਾ, ਕਿਉਂਕਿ ਅੰਦਰੋਂ ਤਾਂ ਦੁੱਖਾਂ ਨਾਲ ਦਿਮਾਗ ਨਾਲ ਭਰੇ ਪਏ ਨੇ ਉਹ।
ਹੂੰ
ਕਿਉਂਕਿ ਉਹ ਲੋਕਾਂ ਨੂੰ ਅਸਲ ਦੇ ਵਿੱਚ ਜਿਹੜਾ ਹੈਗਾ ਕਹਿ ਲਓ, ਉਹ ਦੁੱਖਾਂ ਨੇ ਨਹੀਂ ਘੇਰਿਆ ਹੋਇਆ, ਬਨੌਟੀ ਦਿਖਾਵੇ ਨੇ ਉਹਨਾਂ ਨੂੰ ਘੇਰਿਆ ਹੋਇਆ।
ਟੈਨਸ਼ਨ ਇੱਕ ਸਭ ਟੈਨਸ਼ਨ ਕਿੰਨਾ ਕੁ ਪ੍ਰਭਾਵ ਪਾਉਂਦੀ ਹੈ ਇੱਕ ਸ਼ੂਗਰ ਮਰੀਜ਼ ਦੇ ਉੱਤੇ?
ਜੀ। ਟੈਨਸ਼ਨ ਸਭ ਤੋਂ ਵੱਧ ਜਿਹੜੀ ਅਸਲ ਦੇ ਵਿੱਚ ਸ਼ੂਗਰ ਪੈਦਾ ਕਰਦੀ ਹੈ, ਕੌਣ ਕਰਦੀ ਹੈ?
ਹੂੰ
ਟੈਨਸ਼ਨ ਪੈਦਾ ਕਰਦੀ ਹੈ। ਦੂਜੇ ਨੰਬਰ 'ਤੇ ਤੁਹਾਡੇ ਸਰੀਰ ਦੀ ਖੁਰਾਕ ਹੈ। ਤੀਜੇ ਨੰਬਰ 'ਤੇ ਤੁਸੀਂ ਇਹ ਆ ਵੀ ਸਰੀਰ ਨੂੰ ਆਪਣੇ ਨੂੰ ਵਰਤਦੇ ਕਿੰਨਾ ਕੁ, ਕਿੰਨਾ ਕੁ ਤੋਂ ਕੰਮ ਲੈਂਦੇ ਹੋ, ਤੀਜੇ ਨੰਬਰ 'ਤੇ ਉਹ ਜਾ ਕੇ ਆਉਂਦਾ।
ਹੂੰ
ਸਭ ਤੋਂ ਪਹਿਲਾਂ ਤੁਹਾਡਾ ਕੀ ਹੈ ਵੀ ਤੁਹਾਡਾ ਮਾਨਸਿਕ ਜਿਹੜਾ ਤਣਾਅ ਹੈ, ਤੁਹਾਡਾ ਨਰਵਸ ਸਿਸਟਮ ਕਿੰਨਾ ਕੁ ਜ਼ਿਆਦਾ ਡੈੱਡ ਕਰਤਾ ਤੁਹਾਡੀ ਟੈਨਸ਼ਨ ਨੇ, ਤੁਹਾਡੀ ਸਟ੍ਰੈਸ ਨੇ, ਤੁਹਾਡੇ ਤਣਾਅ ਨੇ, ਉਹ ਚੀਜ਼ ਮੈਟਰ ਕਰਦੀ ਆ ਤੁਹਾਡੀ, ਬਿਲਕੁਲ ਮੈਟਰ ਕਰਦੀ ਹੈ ਜੀ।
ਉਹ ਬਹੁਤ ਜ਼ਿਆਦਾ ਮੈਟਰ ਕਰਦੀ ਹੈ ਇਸ ਚੀਜ਼ ਦੇ ਵਿੱਚ। ਬਿਲਕੁਲ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਇਹ ਵਹਿਮ ਰਹਿੰਦਾ ਆ ਕਿ ਸ਼ਾਇਦ ਚੀਨੀ ਖਾਣ ਨਾਲ ਸ਼ੂਗਰ ਹੁੰਦੀ ਆ, ਸ਼ਾਇਦ ਅਸੀਂ ਚੀਨੀ ਬੰਦ ਕਰ ਦਾਂਗੇ ਤਾਂ ਸਾਡੀ ਸ਼ੂਗਰ ਜਿਹੜੀ ਕੰਟਰੋਲ ਹੋ ਜੂਗੀ। ਬਾਈ ਜੇ ਆਪਾਂ ਘਰੇਲੂ ਨੁਸਖਾ ਕੋਈ ਦੱਸਣਾ ਹੋਵੇ, ਆਪਾਂ ਦੇਖਣਾ ਹੋਵੇ ਕਿ ਲੋਕ ਭਾਈ ਹੁਣ ਘਰ ਦੀਆਂ ਰਸੋਈਆਂ ਵੱਲ ਝਾਕ ਮਾਰਨ ਲੱਗ ਗਏ।
ਜੀ। ਜੀ।
ਉਹ ਕਹਿੰਦੇ ਨੇ ਕਿ ਹੁਣ ਤੁਸੀਂ ਆਪ ਕੁਦਰਤ ਦੇ ਵਿੱਚ ਬੈਠੇ ਹੋ, ਤੁਸੀਂ ਆਪ ਕੋਈ ਫਿਰ ਕੁਦਰਤੀ ਇਲਾਜ ਦੱਸੋ।
ਤੁਸੀਂ ਦੇਖੋ, ਪੁਰਾਣੇ ਸਮੇਂ ਦੇ ਵਿੱਚ ਕੀ ਹੁੰਦਾ ਸੀ, ਹੈ ਨਾ, ਦਾਦੀਆਂ ਜੇ ਦੁਪਹਿਰ ਦੀ ਰੋਟੀ ਬਣਾਉਣੀ ਤਾਂ ਅਜਵਾਇਣ ਪਾਉਣੀ ਵਿੱਚ, ਹੈ ਨਾ, ਕੋਈ ਅਚਾਰ ਚਟਣੀ ਪਾਉਣਾ, ਉਹਦੇ ਵਿੱਚ ਮੇਥੇ ਪਾਉਣੇ, ਹੈ ਨਾ, ਜੇ ਕੋਈ ਵੈਵਾਦੀ ਹੋ ਜਾਂਦੀ ਤਾਂ ਕਾਲੀ ਜੀਰੀ ਪਾਉਣੀ। ਤਾਂ ਕਿਉਂ ਨਹੀਂ ਸੀ ਹੁੰਦਾ ਸ਼ੂਗਰ? ਕਿਉਂਕਿ ਇਹ ਚੀਜ਼ਾਂ ਵੈਵਾਦੀ ਨਾਲੋਂ ਨਾਲ ਸਾਡੇ ਸਰੀਰ ਚੋਂ ਕੱਢਦੀਆਂ ਰਹਿੰਦੀਆਂ ਸੀ। ਅੱਜ ਕੱਲ੍ਹ ਕੀ ਹੈ, ਮੇਥੇ ਖਾਣ ਨੂੰ ਕਿਸੇ ਨੂੰ ਕਹਿ ਦਿਓ, ਨਾ ਜੀ ਸਾਨੂੰ ਤਾਂ ਕੌੜੇ ਲੱਗਦੇ ਨੇ। ਅਜਵਾਇਣ ਖਾਣ ਨੂੰ ਕਹਿ ਦਿਓ ਜੀ, ਨਾ ਜੀ ਸਾਡੇ ਅੰਦਰ ਜਾ ਕੇ ਲੜਦੀ ਹੈ। ਹੋਰ ਚੀਜ਼ ਖਾਣ ਨੂੰ ਕੋਈ ਕਹਿ ਦਿਓ ਤੁਸੀਂ, ਨਾ ਜੀ ਸਾਨੂੰ ਤਾਂ ਸਵਾਦ ਬੁਰਾ ਲੱਗਦਾ ਉਹਦਾ। ਗੱਲ ਕਹਾਣੀ ਕੀ ਹੈ ਜੀ, ਤੁਸੀਂ ਚੀਜ਼ਾਂ ਦੇ ਟੇਸਟ ਪੱਖ ਦੇ ਉੱਤੇ ਆਪਣੇ ਸਰੀਰ ਨੂੰ ਰੱਖ ਲਿਆ ਵੀ ਹਾਂ ਵੀ ਆਪਾਂ ਤਾਂ ਅਸੀਂ ਸਿਰਫ ਜੀਭ ਦਾ ਸਵਾਦ ਦੇਖਣਾ। ਜਦ ਜੀਭ ਦੇ ਸਵਾਦ ਪੈ ਗਏ, ਉਹ ਕਹਿੰਦੇ ਵੀ ਜੇ ਤੁਸੀਂ ਆਪਣੀ ਜੀਭ ਨੂੰ ਬੋਲਣ ਪੱਖੋਂ ਔਰ ਖਾਣ ਪੱਖੋਂ ਇਹਦੇ ਪਰ ਕੰਟਰੋਲ ਕਰ ਲਿਆ ਨਾ, ਤਾਂ ਲਗਭਗ ਮੈਂ ਨਹੀਂ ਮੰਨਦਾ ਵੀ ਤੁਹਾਡੇ ਜਿਹੜਾ ਜੀਵਨ ਹੈ ਉਹ ਵਧੀਆ ਢੰਗ ਨਾਲ ਨਾ ਬੀਤੇ, ਉਹ ਬਹੁਤ ਵਧੀਆ ਢੰਗ ਨਾਲ
ਬਹੁਤ ਵਧੀਆ ਢੰਗ ਨਾਲ ਬੀਤੂਗਾ। ਬਿਲਕੁਲ। ਦੇਖੋ, ਕੁਦਰਤ ਦੇ ਨੇੜੇ ਲੱਗ ਕੇ ਰਹੋਗੇ ਤਾਂ ਕਹਿੰਦੇ ਕਿ ਭਾਈ ਦੇਖੋ, ਇਨਸਾਨ ਦੇ ਵਿੱਚ ਹੀ ਰੱਬ ਵੱਸਦਾ ਹੁੰਦਾ ਤੇ ਇਨਸਾਨ ਜਦੋਂ ਹੈਵਾਨ ਬਣ ਜਾਵੇ, ਆਪਣੇ ਸਰੀਰ ਵੱਲ ਨਾ ਧਿਆਨ ਦੇਵੇ, ਉਸ ਨੂੰ ਇਹ ਲੱਗਿਆ ਕਿ ਇੱਕ ਕਾਗਜ਼ੀ ਰੂਪੀ ਚੀਜ਼ ਹੀ ਸਭ ਕੁਝ ਹੈ। ਜਿਵੇਂ ਕਹਿ ਦਿੰਦੇ ਆ ਕਿ ਪੈਸਾ ਬਹੁਤ ਕੁਝ ਹੁੰਦਾ ਹੋਊਗਾ ਪਰ ਸਭ ਕੁਝ ਨਹੀਂ ਹੁੰਦਾ। ਜੇ ਪੈਸਾ ਸਭ ਕੁਝ ਹੁੰਦਾ ਹੋਇਆ ਹੁੰਦਾ ਤਾਂ ਅਮੀਰ ਲੋਕ ਕਦੇ ਨਾ ਮਰਦੇ। ਇਸ ਕਰਕੇ ਕਹਿੰਦੇ ਹੁੰਦੇ ਕਿ ਅਸਲੀ ਧਨ ਦੌਲਤ ਤੁਹਾਡਾ ਸਰੀਰ ਹੈ। ਤੁਸੀਂ ਆਪਣੇ ਸਰੀਰ ਨੂੰ ਕਿਸ ਤਰ੍ਹਾਂ ਵਰਤ ਰਹੇ ਹੋ, ਆਪਣੇ ਸਰੀਰ ਨੂੰ ਕਿਸ ਕੁਦਰਤ ਦੇ ਵਿੱਚ ਢਾਲ ਰਹੇ ਹੋ, ਉੱਠਣਾ ਬੈਠਣਾ, ਤੁਹਾਡੀ ਪੂਰੇ ਦਿਨ ਦੀ ਦਿਨਚਰਿਆ ਕੀ ਹੈ, ਉਹ ਜ਼ਰੂਰ ਨੋਟ ਕਰਿਆ ਕਰੋ। ਪੈਸਾ ਤਾਂ ਤੁਸੀਂ ਨੋਟ ਕਰ ਲੈਂਦੇ ਹੋ ਕਿ ਅੱਜ 50 ਰੁਪਏ ਖਰਚੇ ਗਏ, ਅੱਜ 100 ਰੁਪਇਆ ਖਰਚਿਆ ਗਿਆ। ਆਪਾਂ ਇਹ ਸੋਚ ਲੈਂਦੇ ਹਾਂ ਕਿ ਯਾਰ ਉਹ ਫਲਾਣੀ ਜਗ੍ਹਾ ਗਏ ਸੀ, ਉੱਥੇ ਸਾਡਾ 10,000 ਰੁਪਇਆ ਫਾਲਤੂ ਦਾ ਲੱਗ ਗਿਆ। ਪਰ ਇਹ ਨਹੀਂ ਸੋਚਿਆ ਕਦੇ ਕਿ ਸਰੀਰ ਤੋਂ ਅਸੀਂ ਕੀ ਕੰਮ ਲਿਆ, ਅਸੀਂ ਸਰੀਰ ਨੂੰ ਆਪਣੀ ਕਸਰਤ ਦੇ ਵੱਲ ਨੂੰ ਕਿੰਨਾ ਕੁ ਲਾਇਆ, ਕਿ ਅੱਜ 40 ਮਿੰਟ ਲਾਏ ਸੀ ਕਿ ਅੱਜ ਪੈ ਕੇ ਹੀ ਸਾਰਤਾ। ਦੇਖੋ, ਤੁਸੀਂ ਆਪਣੇ ਸਰੀਰ ਨੂੰ ਸਹੀ ਰੱਖੋਗੇ ਨਾ ਤਾਂ ਸਭ ਕੁਝ ਠੀਕ ਰਹੂਗਾ। ਫਿਰ ਤੁਸੀਂ ਪੈਸਾ ਵੀ ਕਮਾ ਲਓਗੇ, ਤੁਸੀਂ ਆਪਣੇ ਸਾਥੀਆਂ ਨਾਲ ਵੀ ਸਮਾਂ ਬਿਤਾ ਲਓਗੇ। ਪਰ ਜਦੋਂ ਬੈੱਡ ਤੇ ਪਿਆ ਇਨਸਾਨ ਸੋਚਦਾ ਹੁੰਦਾ ਹਸਪਤਾਲ ਦੀ ਚਾਰ ਦੀਵਾਰੀ ਦੇ ਵਿੱਚ ਕਿ ਮੈਂ ਆਪਣੇ ਪੂਰੇ ਜੀਵਨ ਕਾਲ ਦੇ ਵਿੱਚ ਕੀ ਖੱਟਿਆ, ਫਿਰ ਉੱਥੇ ਨਾ ਕੋਈ ਪੁੱਛਣ ਵਾਲਾ ਹੁੰਦਾ ਹੈ, ਨਾ ਤੁਸੀਂ ਦੱਸਣ ਵਾਲੇ ਹੁੰਦੇ ਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨੇ ਨੂੰ ਦਿਓ ਇਜਾਜ਼ਤ, ਦੇਖਦੇ ਰਹੋ ਰਹਿਮਤ ਟੀਵੀ। ਧੰਨਵਾਦ।